ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਭਣ ਮੱਝ ਤਿਆਰ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂ, ਮਾਲ ਵੇਚਤਾ ਜੀ।
ਠੀਕ ਹੈ।
ਹਾਂਜੀ, ਮੱਝਾਂ ਹੀ ਦੋ ਜੀ ਅੱਜ।
ਅੱਜ ਮੱਝਾਂ ਹੀ ਆ ਦੋਵੇਂ?
ਮੱਝਾਂ ਭਾਈ ਚਾਰ ਹੀ, ਦੋ ਰਾਤੀ ਦਿੱਤੀਆਂ ਜੀ ਕਿਸੇ ਵੀਰ ਨੂੰ।
ਠੀਕ, ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਕਾਰੋਬਾਰੀ ਲੈ ਗਿਆ ਕੋਈ ਜਲੰਧਰ ਦਾ ਵੀਰ। ਹਾਂਜੀ, ਬੜਾ ਮਾਲ ਖੜਦਾ ਆਪਣੇ ਕੋਲ ਵੀਰ। ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਜੀ ਡਿਪਟੀ ਜੀ, ਪਿੰਡ ਚੱਕ ਮਸ਼ੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਬਿਨਾਂ ਬੱਚੇ ਵਾਲੀ ਤੋਂ ਕਰ ਲਈਏ।
ਇਹ ਤੋਂ ਕਰ ਲਓ ਭਾਜੀ।
ਮੱਝਾਂ ਦੋਵੇਂ ਚਲੋ ਚੰਗੀਆਂ ਕੱਦ ਕਾਠ 'ਚ ਆ, ਭਾਰੀਆਂ ਮੱਝਾਂ।
ਭਾਜੀ ਇਹ ਪੂਛ ਨਾ ਉਤਰਾ ਹੀ ਜੇ ਵਾਲ ਜੇ ਕੱਟੇ ਜਾਣਾ।
ਅੱਛਾ, ਬਾਕੀ ਆਈਡੀ ਕੀ ਆ, ਆਪਣੀ ਸਮਝਣਾ ਵੇਖ ਲਓ ਤੁਸੀਂ।
ਹਾਂਜੀ ਹਾਂ, ਠੀਕ। ਹਾਂਜੀ,
ਤੇ
ਇਹ ਭਾਜੀ ਰਾਤੀ ਨਾ ਲਾਇਆ ਜੀ ਟੀਕਾ ਇਹਨੂੰ, ਰਾਤੀ ਆਈ ਜੀ।
ਕਿੰਨਾ ਦੁੱਧ ਇਹਦੇ ਕੋਲ? ਅੱਛਾ
ਕੱਲ ਦੁਪਹਿਰੇ ਜੀ ਆਈ ਤੇ ਬੂਸ਼ੀ ਨਾ ਕੁੱਤੇ ਲੈ ਗਏ ਸਾਡੇ ਇੱਥੇ ਟੰਗੀ ਤੇ ਕੁੱਤੇ ਲੈ ਗਏ ਦੁਪਹਿਰੇ ਜੀ, ਤੇ ਬੂਸ਼ੀ ਤੇ ਮਿਲਦੀ ਸੀ ਬੜੀ ਵਧੀਆ।
ਅੱਛਾ ਅੱਛਾ ਅੱਛਾ
ਤੇ ਰਾਤੀ ਮੈਂ ਟੀਕਾ ਲਾਇਆ ਤੇ ਸਵੇਰੇ ਡਿੰਗਣ ਡਈ।
ਅੱਛਾ
ਚਾਰ ਵਜੇ ਦੀ ਭਾਈ ਚਵਾਈ ਕਰਤੀ ਮੈਂ।
ਅੱਛਾ, ਠੀਕ ਹੈ।
ਹਾਂ, ਚਵਾਈ ਹੋਈ ਜੀ ਹੁਣ। ਪੂਰੀ ਮੱਝ ਬੰਦੀ ਆ, ਵੀਹਾਂ ਬਾਈਆਂ ਦਿਨਾਂ ਦੀ ਸਾਰੀ ਮੱਝ ਸੂਈ ਆ।
ਅੱਛਾ
ਗੱਲ ਕਰਦੀ ਵੀ ਮਹੀਨਾ ਨਹੀਂ ਮੱਝ ਸੂਈ ਨੂੰ ਹੋਇਆ ਇਹਨੂੰ।
ਅੱਛਾ,
ਹਾਂ, ਪੂਰੀ ਗਰੰਟੀ ਆ ਸੌ ਪਰਸੈਂਟ, ਵੀਹਾਂ ਬਾਈਆਂ ਦਿਨਾਂ ਦੀ ਮੈਂ ਸੂਈ ਆ।
ਠੀਕ ਹੈ।
ਤੇ ਨੌ ਲੀਟਰ ਮਹੀਂ ਕੋ ਦੁੱਧ ਆ ਪੱਕਾ ਭਾਜੀ, ਜਿਹਨੇ ਅੱਠ ਲੀਟਰ ਮੰਨਾ ਉਸ ਲਈ ਦਸ ਲੀਟਰ ਦੁੱਧ ਆ।
ਪੱਕਾ ਦੁੱਧ ਹੈਗਾ ਜਿਹੜਾ? ਅੱਛਾ
ਚੋਣ ਭਾਜੀ ਇਹੋ ਜਿਹੀ ਲੱਗੀ ਆ ਵੀ ਪੋਲੀ ਧਾਰ ਐ, ਵੱਡੇ ਵੱਡੇ ਭਾਜੀ ਗਲਾਸਾਂ ਵਰਗੇ ਥਣ ਕੱਢਦੀ ਮਹੀਂ ਦੇ।
ਅੱਛਾ, ਠੀਕ ਹੈ।
ਹਾਂਜੀ, ਐ ਵੱਡੇ ਵੱਡੇ, ਜਿਹੜਾ ਮੱਝ ਚੋਲੂ ਛੱਡਦਾ ਨਹੀਂ ਭਾਜੀ ਮਹੀਂ, ਐ ਪੂਰਾ ਪਿੰਡਾ ਮਲਾਈ ਵਰਗਾ ਮਹੀਂ ਦਾ, ਦੁੱਧ ਵਾਲੀ ਮੱਝ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਠੀਕ ਹੈ,
ਮੇਰੇ ਭਾਜੀ ਪਹਾੜਾਂ ਪਾ ਕੇ ਮਿਲੀ ਜੇ, ਤੇ ਰਾਤ ਨੂੰ ਫੇਰ ਟੀਕਾ ਲਵਾ ਸਕਦੀ ਮਹੀਂ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਨਾ ਗੱਲ? ਇੱਕ ਦੋ ਦਿਨਾਂ ਨੂੰ ਹੋ ਜੂਗੀ ਸੈੱਟ। ਬਾਕੀ ਬੂਛੀ ਤੇ ਵਧੀਆ ਮਿਲਦੀ ਸੀ।
ਠੀਕ ਹੈ।
ਕੱਲ ਦੁਪਹਿਰੇ ਨਾ ਭਾਜੀ ਲਿਆਂਦੀ ਅਸੀਂ, ਤੇ ਚਾਰ ਕੁ ਵਜੇ ਕੱਲ ਸ਼ਾਮੀ ਆਈ ਆ, ਤੇ ਗੱਡੀ ਵਾਲਾ ਲਾ ਗਿਆ, ਮੈਂ ਬਾਹਰ ਹਾਂ, ਤੇ ਇਸ ਤਰ੍ਹਾਂ ਭਾਜੀ ਪਤਾ ਨਹੀਂ ਕਿੱਥੇ ਰੱਖ ਗਿਆ ਬੂਛੀ ਤੇ ਕੁੱਤੇ ਲੈ ਗਏ ਆ, ਬੂਹਾ ਸਾਡਾ ਖੁੱਲਾ ਸੀ ਉਹਦੇ।
ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਤੇ ਫਿਰ ਰਾਤ ਮੰਨ ਲਓ ਉੱਥੇ ਬੜੀ ਵਧੀਆ ਦੋਵੇਂ ਟਾਈਮ ਚੋਈ ਬੂਛੀ ਤੇ। ਤੇ ਹੁਣ ਭਾਜੀ ਮੰਨ ਲਓ ਰਾਤੀ ਟੀਕਾ ਲਾਇਆ ਤੇ ਸਵੇਰੇ ਪਹਾੜੇ ਤੇ ਡੰਗਣ ਡਈ ਸੀ ਮੈਂ, ਤੇ ਮੈਂ ਚੋਤੀ ਮੁੜ ਕੇ ਡੰਗਣ ਵਾੜੀ।
ਠੀਕ ਹੈ,
ਹੁਣ ਚਵਾਈ ਹੋਈ ਸ਼ਾਮੀ ਭਾਜੀ, ਆ ਵਲੈਤਨ ਗਾਈ ਬੰਦੀ ਮਹੀਂ ਦੇ।
ਠੀਕ ਹੈ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜੇ ਤਾਂ ਬੱਚਾ ਹੁੰਦਾ ਨਾ ਬਹੁਤੀ ਨਹੀਂ ਤੇ ਤਰੇਹਠ ਚੌਂਹਠ ਦੀ ਤੇ ਮੈਂ ਜਿੱਥੇ ਮਰਜ਼ੀ ਸੁੱਟ ਦਈਦੀ ਸੀ, ਐਵੇਂ ਬਹੁਤੀਆਂ ਗੱਲਾਂ ਕਰੀਏ।
ਹਾਂਜੀ। ਅੱਛਾ,
ਹੁਣ ਭਾਜੀ ਆਪਾਂ ਦੇ ਦਈਏ ਮੱਝ ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਦੀ।
ਹਾਂਜੀ, ਕੋਈ ਗੱਲ ਨਹੀਂ ਭਾਜੀ, ਮਾਨਤਾਨ ਕਰ ਦਾਂਗੇ।
ਬਾਕੀ ਵਿੱਚ ਮਾਨਤਾਨ ਕਰ ਦੇ।
ਬਾਕੀ ਦਸ ਹਜ਼ਾਰ ਰੁਪਈਆ ਮੱਝ ਸਸਤੀ ਆ ਬੱਚੇ ਦੇ ਬਿਨਾਂ, ਕਿਉਂ ਵੀ ਐਵੇਂ ਕਹੀ ਆ ਸੱਤਰ ਦੀ ਆ, ਬਹੱਤਰ ਦੀ ਆ, ਪੈਂਹਠ ਹਜ਼ਾਰ ਦੀ ਤਾਂ ਮਹੀਂ ਹੈਗੀ ਸੀ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੀ ਮਹੀਂ ਵਧੀਆ ਭਾਜੀ ਹੈਗੀ ਸੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਕਿਉਂ ਭਾਜੀ ਬਾਹਰ ਨਾ ਬਾਜ਼ਾਰ ਤੇਜ਼ ਆ, ਪਰ ਆਪਣਾ ਮੰਦਾ ਹੀ ਰਹਿਣਾ, ਆਪਣੀ ਨਿਗਾਹ ਮੰਦਾ ਹੀ ਰਹਿਣੀ ਹੈ।
ਹਾਂਜੀ, ਠੀਕ ਆ, ਆਪਣਾ ਘੱਟ ਹੀ ਰਹਿਣਾ ਵਾ।
ਕਿਉਂ ਵੀ ਪਤਾ ਗੱਲ ਆ, ਕਹਿਣ ਨੂੰ ਭਾਵੇਂ ਸੱਤਰ ਬਹੱਤਰ ਦੀ ਕਹੀ ਜਾਈਏ, ਪੈਂਹਠ ਹਜ਼ਾਰ ਦੀ ਮਹੀਂ ਬੱਚੇ ਦੇ ਨਾਲ ਵੀ ਹੈਗੀ ਆ।
ਅੱਛਾ, ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਇਹ ਗੱਭਣ ਆ ਜੀ?
ਆਹ ਭਾਜੀ ਮਲਾਈ ਵਰਗਾ ਪਿੰਡਾ ਮਹੀਂ।
ਠੀਕ ਹੈ, ਇਹ ਨਵਾਂ ਹੀ ਪਿੰਡਾ ਆ ਗਿਆ ਮਲਾਈ ਵਰਗਾ।
ਇਹ ਭਾਜੀ ਐ ਪਿੰਡਾ ਦੁੱਧ ਵਾਲਾ ਵੇ, ਮੇਰਾ ਦੁੱਧ ਆ ਕੇ ਮਹੀਆਂ ਚ।
ਅੱਛਾ, ਠੀਕ ਆ।
ਹਾਂਜੀ, ਦੁੱਧ ਵਾਲੀ ਮਹੀਂ ਪਤਲੀ ਚ।
ਪਤਲੀ ਚਮੜੀ ਤੇ ਸੁਣਿਆ ਹੈ ਬੜੀ ਵਾਰੀ, ਤੇ ਪਹਿਲੀ ਵਾਰੀ ਸੁਣਿਆ ਮਲਾਈ ਵਾਲਾ ਪਿੰਡਾ।
ਚਲੋ ਭਾਜੀ ਆਪਾਂ ਆਪਣਾ ਹਾਂਜੀ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਕੇਰ ਵਾਲੇ ਕਹਿੰਦੇ ਆ ਵੀ ਤੇਰਾਂ ਚੌਦਾਂ ਕਿਲੋ ਦੁੱਧ ਮੰਨ ਲਓ ਭਰਦੀ ਜੀ ਮੈਂ। ਹਾਂਜੀ ਹਾਂ, ਮੜੀ ਸੋਹਣੀ ਹੈ, ਬਾਕੀ ਕਿੰਡਾ ਪੁੰਡਾ ਖੁੱਲਾ ਮਹੀਂ ਦਾ।
ਅੱਛਾ, ਠੀਕ ਆ।
ਹਾਂਜੀ, ਇਹ ਭਾਜੀ ਚਾਰ ਕੁ ਦਿਨ ਖੜਦੀ ਜੀ।
ਤੋਰੋ ਫਿਰ ਇਹਨੂੰ। ਅੱਛਾ,
ਹਾਂਜੀ, ਤੇ ਦਿਨ ਪੂਰੇ ਆ, ਉੱਤੇ ਚਾਰ ਪੰਜ ਦਿਨ ਮਹੀਂ ਨੇ ਲੈ ਜੀ।
ਉੱਤੇ ਕੋਈ ਦਿਨ ਜਿਹੜੇ ਖੜਨੇ ਹੁੰਦੇ ਉਹ ਖੜਨ ਦੀ ਹੈ।
ਹਾਂਜੀ,
ਤੇ ਬਾਕੀ ਥਣ ਵੀ ਚੰਗੀ ਦੂਰ ਦੂਰ ਲੱਗਾ ਤੇ ਥੱਲਿਆਂ ਵੀ ਚੰਗੀ ਭਰਨ ਦੀ ਹੈ। ਬਾਕੀ ਪਿੱਠ ਪੁੜੇ ਦਾ ਵੀ ਚੰਗੀ ਆ।
ਲਓ ਭਾਈ
ਆਹ ਦੇਖ ਸਕਦੇ ਜੀ।
ਪੋਲੀ ਬੜੀ ਭਾਜੀ, ਟਿੱਪਣ ਬਹੁਤ ਪੋਲੀ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਆਪਾਂ ਰੱਖ ਦੇਣਾ? ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ।
ਮੁੱਲ ਤੇ ਤੁਹਾਨੂੰ ਪਤਾ ਭਾਵੇਂ ਭਾਜੀ ਮਹੀਂ ਦਸ ਹੀ ਮੰਗੀ ਜਾਈਏ, ਕੋਈ ਫਾਇਦਾ ਨਹੀਂ ਆ।
ਹਾਂਜੀ, ਵਿੱਚੋਂ ਕਰੀਏ ਕਮਾਤਾ ਨਾ।
ਤਿਹੱਤਰ ਦੀ ਦੇ ਦਈਏ ਮੱਝ, ਸੱਤਰ ਦੀ ਪੂਰੇ ਦੀ ਦੇ ਦਈਏ ਭਾਈ।
ਅੱਛਾ, ਸੱਤਰ ਹਜ਼ਾਰ ਦੀ।
ਹਾਂਜੀ, ਦੋ ਹੋਰ ਭਾਜੀ ਛੱਡ ਦਾਂਗੇ।
ਅੱਛਾ,
ਹਾਂਜੀ, ਦੋ ਹੋਰ ਛੱਡ ਦਾਂਗੇ, ਕੋਈ ਗੱਲ ਨਹੀਂ।
ਅਠਾਹਠ ਹਜ਼ਾਰ ਦੀ ਦੇ ਦਾਂ।
ਅਠਾਹਠ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ ਭਾਜੀ।
ਠੀਕ ਆ।
ਹਾਂਜੀ, ਕੋਈ ਗੱਲ ਨਹੀਂ, ਮੌਕੇ ਤੇ ਮਾਨਤਾਨ ਹੋ ਜਾਊਗਾ। ਜੇ ਕੋਈ ਜੋੜਾ ਲਊ ਨਾ, ਜੇ ਕੋਈ ਜੋੜਾ ਲੈ ਲਓ ਭਾਜੀ ਵੀਰ ਦੂਰ ਦਾ, ਮਾਨਤਾਨ ਕਰ ਦੂੰ, ਕੋਈ ਗੱਲ ਨਹੀਂ, ਕਰਦਾ ਕੋਈ ਗੱਲ ਨਹੀਂ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਖੁੱਲ੍ਹਾ ਕਰ ਦੋਗੇ?
ਇੱਕ ਵੀਹ ਦੀਆਂ ਭਾਜੀ ਦੋਵੇਂ ਦੇ ਦਾਂਗੇ, ਇੱਕ ਵੀਹ ਹਜ਼ਾਰ ਦੀਆਂ।
ਅੱਛਾ, ਇੱਕ ਵੀ ਦੀਆਂ ਸੱਠ ਸੱਠ ਦੇ ਹਿਸਾਬ ਨਾਲ ਹੋ ਜਾਊਗੀ।
ਭਾਜੀ ਪਤਾ ਗੱਲ ਆ, ਹੁਣ ਸੱਠ ਸੱਠ ਤੇ ਆਪਾਂ ਕਹਿ ਤਾ ਨਾ, ਕੋਈ ਇਹ ਤੁਹਾਡੇ ਸਾਹਮਣੇ ਆ ਥੋੜਾ ਮੱਝ ਸੱਠ ਦੀ ਆ।
ਹਾਂਜੀ, ਆਹੋ ਤੇ ਚਲੋ ਦੋਵਾਂ ਦੇ ਹਿਸਾਬ ਨਾਲ, ਦੋਵਾਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂ, ਦੋਵਾਂ ਦੇ ਹਿਸਾਬ ਨਾਲ ਹੀ ਜੀ, ਠੀਕ ਹੈ ਨਾ ਗੱਲ। ਤੇ ਇਹ ਜੇ ਕੱਲੀ ਲਊ ਨਾ ਭਾਜੀ ਤੇ ਕੋਈ ਗੱਲ ਨਹੀਂ, ਇਹ ਇਹ ਦੋ ਘੱਟ ਹੀ ਹੋਣੀ ਜੇ ਸੱਤਰ ਦੀ।
ਹਾਂਜੀ। ਅੱਛਾ,
ਹਾਂਜੀ, ਤੇ ਆਹ ਚੁਰੰਜਾ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ, ਜੇ ਇੱਕ ਜੋੜਾ ਲਊ ਇੱਕ ਵੀਹ ਦਾ ਦੇ ਦਾਂਗੇ।
ਬਾਕੀ ਚਲੋ ਕੋਈ ਵੀਰ ਆਪਣੀ ਇੱਥੋਂ ਤਸੱਲੀ ਕਰਕੇ ਵੇਖ ਕੇ ਆਪਣੀ ਸਮਝਣਾ, ਗੱਬਣ ਪਾਸ ਕਰਕੇ ਖੜੇ ਤੇ ਸੂਈ ਦੀ ਚਵਾਈ ਕਰਕੇ ਖੜੇ।
ਹਾਂਜੀ ਹਾਂਜੀ।